ਇੱਕ ਮੇਰੀ ਸੇਵਾ ਸੀ ਕਿ ਜਿਵੇਂ ਨਹਿਰ ਦੇ ਵਿੱਚੋਂ ਕਿਸੇ ਧੀ ਭੈਣ ਦੀ ਜਾਂ ਮਾਂ ਦੀ, ਬਜ਼ੁਰਗ ਮਾਤਾ ਦੀ ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਉਹਨਾਂ ਦੇ ਕੱਪੜੇ ਅਕਸਰ ਥੱਲੇ ਪਾਟ ਜਾਂਦੇ ਨੇ। ਤੇ ਕੋਈ ਵੀ ਪਿਓ, ਕੋਈ ਵੀ ਭਰਾ ਆਪਣੀ ਧੀ ਜਾਂ ਮਾਂ ਨੂੰ ਨੰਗਾ ਨਹੀਂ ਵੇਖ ਸਕਦਾ, ਚਾਹੇ ਉਹ ਜਿੰਦਾ ਹੋਵੇ ਚਾਹੇ ਮੁਰਦਾ ਹੋਵੇ। ਤੇ ਫਿਰ ਮੌਕੇ ਤੇ ਸਾਡੇ ਕੋਲ ਇਹੋ ਜਿਹੀ ਚੀਜ਼ ਨਹੀਂ ਹੁੰਦੀ ਤੇ ਮੈਂ ਆਪਣੇ ਸਿਰ ਤੋਂ ਪਰਨਾ ਲਾਹ ਕੇ, ਦਸਤਾਰ ਲਾਹ ਕੇ ਉਹਨਾਂ ਮਰੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਢੱਕਣ ਦੀ ਸੇਵਾ ਜੋ ਗੁਰੂ ਸਾਹਿਬ ਨੇ ਲਾਈ, ਉਹ ਮੈਂ ਨਿਭਾਨਾ। ਉਹ ਮੈਂ ਇੱਕ ਬੋਡੀ ਢੱਕੀ ਸੀ ਇੱਕ ਕੁੜੀ ਦੀ ਤੇ ਉਹਦਾ ਪਿਓ ਬਹੁਤ ਮੇਰੇ ਗਲ ਲੱਗ ਕੇ ਰੋਇਆ, ਕਹਿੰਦਾ ਮੈਂ ਜਿੰਦੀ ਜਾਂ ਮੁਰਦਾ ਪਤਾ ਨਹੀਂ ਵੇਖ ਪਾਂਦਾ ਕਿ ਨਹੀਂ, ਜਿਹੜਾ ਤੂੰ ਆਪਣੇ ਸਿਰ ਤੋਂ ਪੱਗ ਲਾਹ ਕੇ ਪੱਗ ਦਾ ਅਸਲੀ ਕਿਰਦਾਰ ਦੁਨੀਆ ਨੂੰ ਦੱਸਿਆ, ਕਹਿੰਦਾ ਇਸ ਚੀਜ਼ ਤੋਂ ਮੈਂ ਸਰਦਾਰ ਜੀ ਵੀ ਉਹਨੇ ਸਿੱਧਾ ਕਿਹਾ, ਕਹਿੰਦਾ ਵੀ ਸਰਦਾਰਾਂ ਬਾਰੇ ਸੁਣਿਆ ਸੀ, ਵੇਖ ਵੀ ਲਿਆ। ਤੋ ਫਿਰ ਪੋਸਟ ਮੇਰਾ ਨੈਟ ਤੇ ਚੱਲਣ ਤੋਂ ਬਾਅਦ ਸਭ ਤੋਂ ਪਹਿਲਾਂ ਰੁਦਰ ਪ੍ਰਯਾਗ ਤੋਂ ਦੋ ਹਿੰਦੂ ਵੀਰ ਮੇਰੇ ਘਰ ਆਏ ਸਨ। 101 ਪੱਗਾਂ ਮੈਨੂੰ ਦੇ ਕੇ ਗਏ ਸਨ।
ਠੀਕ ਹੈ।
ਉਸ ਤੋਂ ਬਾਅਦ ਉਹ Diljit ਭਾਜੀ ਕੋਲ ਕਿਸੇ ਤਰੀਕੇ ਖਬਰ ਪਹੁੰਚੀ, ਫਿਰ ਜਿਹੜਾ ਗੁਰਪ੍ਰਤਾਪ ਕੰਗ ਭਾਜੀ ਉਹ ਆਏ, ਉਹਨਾਂ ਨੇ ਮੈਨੂੰ ਬੁਲਾਇਆ ਤੇ ਉਹਨਾਂ ਨੇ 21 ਪੱਗਾਂ ਮੈਨੂੰ ਭਾਜੀ ਵੱਲੋਂ ਦਿੱਤੀਆਂ ਕਿ ਭਾਜੀ ਨੇ ਕਿਹਾ ਵੀ ਤੁਸੀਂ ਜੋ ਪੱਗ ਦਾ, ਸਿੱਖੀ ਦਾ, ਇਨਸਾਨੀਅਤ ਦਾ ਕਿਰਦਾਰ ਦੁਨੀਆ ਨੂੰ ਦੱਸ ਰਹੇ ਹੋ ਵੀ ਜਿੰਦੀਆਂ ਦੀ ਇੱਜ਼ਤ ਲੁੱਟਣ ਵਾਲੇ ਇੱਥੇ ਆਮ ਤੁਰੇ ਫਿਰਦੇ ਨੇ, ਪਰ ਸਰਦਾਰ ਇੱਕ ਐਸੀ ਕੌਮ ਹੈ ਜਿਹੜੀਆਂ ਮਰੀਆਂ ਦੀ ਵੀ ਇੱਜ਼ਤ ਢੱਕਦੇ ਨੇ। ਤੇ ਉਹ ਭਾਜੀ ਉਸ ਗੱਲ ਤੋਂ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਫਿਰ ਉਹ ਮੇਰਾ ਸਹਿਯੋਗ ਕੀਤਾ।